40 ਸਾਲ ਸਿੰਘਾਂ ਨੇ 12 ਮਿਸਲਾਂ ਰਾਜ ਕੀਤਾ ਤੇ ਇਸੇ ਪ੍ਰਕਾਰ 90 ਸਾਲ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਨੇ ਮਿਲ ਕਰਕੇ ਇਹ ਸਾਰਿਆਂ ਦਾ ਰਾਜ 100 ਸਾਲ ਤੱਕ ਰਾਜ ਇਸ ਪ੍ਰਕਾਰ ਸਿੱਖਾਂ ਨੇ ਕੀਤਾ। ਅੰਗਰੇਜ਼ਾਂ ਨੇ ਵੀ ਦਲੀਪ ਸਿੰਘ ਨੂੰ ਕਿਹਾ ਕਿ 18 ਵਰ੍ਹੇ ਦਾ ਜਦੋਂ ਹੋ ਗਿਆ, ਉਦੋਂ ਰਾਜ ਗੱਦੀ ਦੇ ਦਿਆਂਗੇ। ਸੁਲ੍ਹਾ ਦੇ ਨਾਲ ਰਾਜ ਲਿਆ ਸੀ। ਮਗਰੋਂ ਜ਼ੁਲਮ ਕਰਕੇ ਉਹਨੇ ਬੱਚੇ ਹੁੰਦੇ ਨੂੰ ਲਿਜਾ ਕੇ ਵਲਾਇਤ ਵਿੱਚ ਈਸਾਈ ਬਣਾ ਲਿਆ ਜੇ ਕੇਸ ਕਤਲ ਕਰਕੇ। ਜਿਹਦੇ ਕੇਸ ਕਤਲ ਹੋਏ ਸੁਣ ਕੇ ਜਿੰਦਾ ਰਾਣੀ ਨੇ ਬਹੁਤ ਅਫਸੋਸ ਕੀਤਾ ਸੀ ਕਿ ਤੂੰ ਮੇਰਾ ਪੁੱਤ ਕਾਹਦਾ ਤੇ ਕੇਸ ਕਤਲ ਕਰਕੇ ਮਰ ਜਾਂਦਾ ਚੰਗਾ ਸੀ। ਭਾਈ ਮਨੀ ਸਿੰਘ ਸਾਹਿਬ ਦੀ ਕੁਰਬਾਨੀ ਦਾ ਸਦਕਾ ਕੌਮ ਦੇ ਅੰਦਰ ਫੇਰ ਜਾਗਰਤ ਪੈਦਾ ਹੋਈ। ਇਸ ਜਾਗਰਤ ਨੂੰ ਪੈਦਾ ਕਰਕੇ ਭਾਈ ਤਾਰੂ ਸਿੰਘ ਸ਼ਹੀਦ ਦੇ ਇਸ ਕੁਰਬਾਨੀ ਦਾ ਸਦਕਾ ਖੋਪੜਾ ਲਹਾ ਕੇ 22 ਦਿਨ ਬੈਠੇ ਰਹੇ ਸੀ। ਭਾਈ ਮਤੀ ਦਾਸ ਦੀ ਸ਼ਹੀਦੀ ਦਾ ਸਦਕਾ ਗੁਰੂ ਨੌਵੇਂ ਪਾਤਸ਼ਾਹ ਦੇ ਸਿੱਖ ਨੇ ਕੁਰਬਾਨੀ ਕੀਤੀ ਸੀ। ਉਹ ਸਿੱਖਾਂ ਦੀ ਵੀ ਕੁਰਬਾਨੀ ਦਾ ਉਸ ਵੇਲੇ ਸਾਧ ਸੰਗਤ ਜੀ ਬਲ ਪਿਆ, ਸਿੰਘਾਂ ਨੇ ਕੁਰਬਾਨੀ ਕੀਤੀ। ਭਾਈ ਮਨੀ ਸਿੰਘ ਸਾਹਿਬ ਦੇ ਸ਼ਹੀਦੀ ਦੇਣ ਤੋਂ ਸਿੰਘਾਂ ਦੇ ਅੰਦਰ ਐਸਾ ਹੁਲਾਰਾ ਆਇਆ, 35,000 ਸਿੰਘਾਂ ਨੇ ਮੁਗਲਾਂ ਦੀ ਬਾਦਸ਼ਾਹੀ ਜਿੰਨੀ ਸੀ, ਸਭ ਖਾਲਸੇ ਨੂੰ ਜੜ ਪਾ ਕੇ ਖਾਲਸੇ ਝੰਡੇ ਝੁਲਾ ਦਿੱਤੇ ਸਨ। ਇਸ ਤਰ੍ਹਾਂ ਦੁਨੀਆ ਦੇ ਅੰਦਰ ਸਾਧ ਸੰਗਤ ਜੀ 12 ਮਿਸਲਾਂ ਦਾ ਰਾਜ ਸਿੰਘਾਂ ਨੇ ਕੀਤਾ, ਜਿਹਦੇ ਤੋਂ 40 ਸਾਲ ਸਿੰਘਾਂ ਨੇ 12 ਮਿਸਲਾਂ ਰਾਜ ਕੀਤਾ ਤੇ ਇਸੇ ਪ੍ਰਕਾਰ 90 ਸਾਲ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਨੇ ਮਿਲ ਕਰਕੇ ਇਹ ਸਾਰਿਆਂ ਦਾ ਰਾਜ 100 ਸਾਲ ਤੱਕ ਰਾਜ ਇਸ ਪ੍ਰਕਾਰ ਸਿੱਖਾਂ ਨੇ ਕੀਤਾ। 96 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਾਰੀਆਂ ਮਿਸਲਾਂ ਤੋੜ ਕੇ ਜਦੋਂ ਇੱਕ ਰਾਜ ਬਣਾਉਣਾ ਚਾਹਿਆ, ਜੇ 12 ਮਿਸਲਾਂ ਦਾ ਰਾਜ ਰਹਿੰਦਾ ਉਹ ਹਮਾਰਾ ਕੋਈ ਨਾ ਕੋਈ ਸਿੱਖ ਕਾਇਮ ਹੀ ਰਹਿ ਜਾਂਦਾ। ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਮਿਸਲਾਂ ਤੋੜਨ ਤੋਂ ਇਹ ਫਲ ਹੋਇਆ। ਬਾਬੇ ਰਣਜੀਤ ਸਿੰਘ ਦੇ ਚੜ੍ਹਾਈ ਕਰਨ ਤੋਂ ਬਾਅਦ ਸਿੱਖਾਂ ਦਾ ਰਾਜ ਸਾਧ ਸੰਗਤ ਜੀ ਜਿੱਥੇ ਆਦਮੀਆਂ ਨੇ ਉਸ ਵੇਲੇ ਦੇ ਧਿਆਨ ਸਿੰਘ ਡੋਗਰੇ ਨੇ ਅਤੇ ਲਾਲ ਸਿੰਘ ਡੋਗਰੇ ਨੇ, ਇਹਨਾਂ ਨੇ ਮਿਲ ਕਰਕੇ ਤੇਜਾ ਸਿੰਘ ਡੋਗਰੇ ਨੇ, ਇਹਨਾਂ ਨੇ ਮਿਲ ਕੇ ਸਿੰਘਾਂ ਦੇ ਕਪਤਾਨ ਬਣ ਕੇ ਅੰਗਰੇਜ਼ਾਂ ਦੇ ਨਾਲ ਲੜਾਈ ਕਰਨ ਵੇਲੇ ਆਪ ਭਾਜ ਖਾ ਗਏ ਮੁੱਦਕੀ ਦੇ ਜੰਗ ਵਿੱਚੋਂ। ਸਿੰਘਾਂ ਦੀਆਂ ਫੌਜਾਂ ਨਹੀਂ ਸੀ ਹਾਰੀਆਂ ਅਤੇ ਅੰਗਰੇਜ਼ ਵੀ ਭੱਜ ਕੇ ਚਲੇ ਗਏ ਸੀ। ਇਹ ਤੇਜਾ ਸਿੰਘ ਤੇ ਪਹਾੜਾ ਸਿੰਘ ਜਿਹੜਾ ਸੀ, ਇਹ ਸਾਧ ਸੰਗਤ ਜੀ ਫਰੀਦਕੋਟ ਹੀ ਹੈ। ਇਸ ਨੇ ਕਿਹਾ ਸੀ ਸਿੰਘ ਭੱਜ ਗਏ ਹੈ। ਸਿੰਘਾਂ ਦੇ ਤਾਈਂ ਉਸ ਵੇਲੇ ਸ਼ਸਤਰ ਪਿੱਛੋਂ ਨਹੀਂ ਸੀ ਮਿਲੇ, ਮਸਾਲਾ ਨਹੀਂ ਸੀ ਮਿਲਿਆ ਚਲਾਉਣ ਵਾਲਾ। ਇਸ ਪ੍ਰਕਾਰ ਅੰਗਰੇਜ਼ ਕਹਿੰਦੇ ਜੇ ਨਾ ਭੱਜੇ ਹੋਏ ਅਸੀਂ ਤੁਹਾਨੂੰ ਕੈਦ ਕਰ ਦਿਆਂਗੇ। ਉਹਨਾਂ ਨੇ ਕਿਹਾ ਕਰ ਦਿਓ। ਉਸ ਵੇਲੇ ਕਿ ਸਾਧ ਸੰਗਤ ਜੀ ਪਹਾੜਾ ਸਿੰਘ ਨੂੰ, ਇਹ ਜਿਹੜੀ ਹੈ ਪਹਾੜਾ ਸਿੰਘ ਸੀ ਜਾਲ ਫਰੰਗੀਆਂ ਦਾ, ਇਸ ਪ੍ਰਕਾਰ ਇੱਕ ਸ਼ਾਹ ਮੁਹੰਮਦ ਨੇ ਜੰਗਨਾਮਾ ਲਿਖਿਆ, ਉਹਦੇ 'ਚ ਤੁਕਾਂ ਲਿਖੀਆਂ ਸਾਧ ਸੰਗਤ ਜੀ। ਉਸ ਵਕਤ ਅੰਗਰੇਜ਼ਾਂ ਨੇ ਲਿਆਇਆ ਵਾਪਸ, ਸਿੰਘਾਂ ਨੇ ਸ਼ਹੀਦੀਆਂ ਪਾ ਲਈਆਂ। ਉਸ ਵੇਲੇ ਸਾਵਣ ਸਿੰਘ ਅਟਾਰੀ ਨੇ ਵੀ ਇਸ ਪ੍ਰਕਾਰ ਆ ਕੇ ਅਣਖ ਨੂੰ ਰੱਖਣ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ, ਸਤਲੁਜ ਦੇ ਕਿਨਾਰੇ ਤੇ ਸ਼ਹੀਦ ਹੋਏ। ਇਹ ਸਿੰਘ ਸਾਰੇ ਸ਼ਹੀਦ ਹੋ ਗਏ। ਇਸ ਪ੍ਰਕਾਰ ਸਾਹਿਬ ਸਿੰਘ ਜੀ ਸਿੰਘਾਂ ਦਾ ਜਿਹੜਾ ਰਾਜ ਸੀ ਉਹ ਸਮਾਪਤ ਹੋ ਗਿਆ ਉਸ ਵਕਤ। ਇਸ ਪ੍ਰਕਾਰ ਸਮਾਪਤ ਹੋਣ ਤੋਂ ਬਾਅਦ ਇੱਕ ਮੁੜ ਕੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ। ਅੰਗਰੇਜ਼ਾਂ ਨੇ ਵੀ ਦਲੀਪ ਸਿੰਘ ਨੂੰ ਕਿਹਾ ਕਿ 18 ਵਰ੍ਹੇ ਦਾ ਜਦੋਂ ਹੋ ਗਿਆ ਉਹਨੂੰ ਰਾਜਗੱਦੀ ਦੇ ਦਿਆਂਗੇ। ਇਸ ਪ੍ਰਕਾਰ ਸੁਲ੍ਹਾ ਦੇ ਨਾਲ ਰਾਜ ਲਿਆ ਸੀ। ਮਗਰੋਂ ਜ਼ੁਲਮ ਕਰਕੇ ਉਹਨੇ ਬੱਚੇ ਹੁੰਦੇ ਨੂੰ ਲਿਜਾ ਕੇ ਬਲੈਤ ਵਿੱਚ ਈਸਾਈ ਬਣਾ ਲਿਆ ਤੇ ਕੇਸ ਕਤਲ ਕਰਕੇ, ਜਿਹਦੇ ਕੇਸ ਕਤਲ ਹੋਏ ਸੁਣ ਕੇ ਜਿੰਦਾ ਰਾਣੀ ਨੇ ਬਹੁਤ ਅਫਸੋਸ ਕੀਤਾ ਸੀ ਕਿ ਤੂੰ ਮੇਰਾ ਪੁੱਤ ਕਾਹਦਾ ਤੇ ਕੇਸ ਕਤਲ ਕਰਕੇ ਮਰ ਜਾਂਦਾ ਚੰਗਾ ਸੀ। ਇਸ ਪ੍ਰਕਾਰ ਸਾਹਿਬ ਸਿੰਘ ਜੀ ਇਹ ਦਲੀਪ ਸਿੰਘ ਦੇ ਗਾਹਾਂ ਪੁੱਤਰ ਅਤੇ ਧੀਆਂ ਹੋਈਆਂ, ਜਿਹੜੀਆਂ ਸਾਹਿਬ ਸਿੰਘ ਜੀ ਜਿਸ ਵਕਤ ਕੋਮਾਗਾਟਾ ਮਾਰੂ ਜਹਾਜ਼ ਸੀ ਉਦੋਂ ਪਹਿਲਾਂ ਥੋੜ੍ਹਾ ਜਿਹਾ ਇਹ ਲੜਕੀਆਂ ਨੇ ਬਲੈਤ ਤੋਂ ਆ ਕੇ ਇੱਧਰ ਜਦੋਂ ਆਉਣਾ ਚਾਹਿਆ, ਸਿੰਘ ਸਾਰੇ ਤਿਆਰ ਹੋ ਗਏ ਪੰਜਾਬ ਦੇ। ਇਹ ਲੜਕੀਆਂ ਦੇ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਔਲਾਦ ਹੈ, ਉਹਨਾਂ ਨੂੰ ਅਸੀਂ ਧਰਮ ਵਿੱਚ ਲਿਆਵਾਂਗੇ। ਇਹ ਸੁਣ ਕੇ ਅੰਗਰੇਜ਼ਾਂ ਨੇ ਕੁੜੀਆਂ ਵਾਪਸ ਕਰਤੀਆਂ ਉੱਥੋਂ ਹੀ, ਤੇ ਮੁੜ ਕੇ ਫੇਰ ਆਪਦਾ ਤਹਿਤ ਵਿਖਾਉਣ ਵਾਸਤੇ ਕਾਫੀ ਜੰਗਾਵਤ ਹੋਏ। ਇਹ ਸਭ ਸੰਗਤ ਜੀ ਆਪਦਾ ਤਹਿਤ ਸ਼ਸਤਰ ਸਾਰੇ ਖੋਹ ਕੇ ਵਿਖਾਉਂਦੇ ਰਹੇ। ਇਸ ਪ੍ਰਕਾਰ ਦਾ ਜ਼ੁਲਮ ਕਰਦੇ ਰਹੇ ਹਨ। ਉਹਨਾਂ ਨੇ 100 ਸਾਲ ਰਾਜ ਕਰਕੇ 2004 ਦੇ ਵਿੱਚ ਅਖੀਰ ਉਸੇ ਪ੍ਰਕਾਰ ਹੀ ਇਹ ਆਪਦੇ ਰਾਜ ਨੂੰ ਛੱਡ ਗਏ। ਉਹਦੇ ਬਾਅਦ ਕਾਂਗਰਸ ਦਾ ਰਾਜ ਹੋਇਆ। ਕਾਂਗਰਸ ਨੇ ਰਾਜ ਪਾ ਕੇ ਹੁਣ ਤੱਕ ਜੋ ਕੀਤਾ ਹੈ ਇਹ ਸਾਡੀ ਨਿਗਾਹ ਵਿੱਚ ਹੀ ਹੈ। ਤੇ ਮਹਾਰਾਜ ਸਾਹਿਬ ਨੂੰ ਜਿਸ ਤਰ੍ਹਾਂ ਭਾਵੇ ਉਸ ਤਰ੍ਹਾਂ ਹੀ ਵਰਤਾਰਾ ਵਰਤਦਾ ਹੈ। ਹੁਣ ਸੁਣੋ ਭਗਤ ਬੇਣੀ ਦੀ।